ਅੱਜ ਵਿਸਾਖੀ ਦੇ ਦਿਹਾੜੇ ਤੇ ਕੀ ਕਹਿ ਸਕਦੇ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਹਰਿਮੰਦਰ ਸਾਹਿਬ ਆਏ ਹੋ।
ਮੇਰਾ ਨਾਮ ਸਰਬਜੀਤ ਕੌਰ ਹੈ। ਮੈਂ ਹਰਿਮੰਦਰ ਸਾਹਿਬ ਆਈ ਅੱਜ। ਦੀਪਮਾਲਾ ਹੋਈ, ਬੜਾ ਵਧੀਆ ਲੱਗਿਆ।
ਆਤਿਸ਼ਬਾਜ਼ੀ ਦਾ ਕਿਸ ਤਰ੍ਹਾਂ ਦਾ ਨਜ਼ਾਰਾ?
ਬਹੁਤ ਵਧੀਆ ਨਜ਼ਾਰਾ ਰਿਹਾ।
ਅੱਜ ਕੀ ਅਰਦਾਸ ਬੇਨਤੀ ਕੀਤੀ ਹੈ ਤੁਸੀਂ?
ਨਾਮਦਾਨ ਮਹਾਰਾਜ ਬਖਸ਼ਣ।
ਬਾਬਾ ਜੀ ਨੇ ਨਾਮਦਾਨ ਬਖਸ਼ਿਆ, ਉਹ ਨਿਭਾਉਣ ਦੀ ਤਾਕਤ ਬਖਸ਼ਣ। ਬੱਚਿਆਂ ਨੂੰ ਵੀ, ਬੱਚਿਆਂ ਨੇ ਵੀ ਅੰਮ੍ਰਿਤ ਛਕਣ ਛਕਿਆ ਹੈ। ਬਸ ਇਹੀ ਅਰਦਾਸ ਕਰੀਦੀ ਹੈ ਕਿ ਬੱਚਿਆਂ ਨੂੰ ਆਪਣਾ ਸਿੱਖੀ ਨਾਲ ਜੋੜੀ ਰੱਖਣ, ਉਹਨਾਂ ਨੂੰ ਅੰਮ੍ਰਿਤ ਦੀ ਜਿਹੜੀ ਦਾਤ ਬਖਸ਼ੀ ਹੈ ਨਾ ਬਾਬਾ ਜੀ ਨੇ, ਉਹ ਬਸ ਉਹ ਨਿਭਾਉਣ ਦੀ ਉਹਨਾਂ ਨੂੰ ਤਾਕਤ ਬਖਸ਼ਣ। ਤੇ ਬਾਹਰ ਅੰਦਰ ਜਾਂਦੇ ਆ, ਪੁੱਠੇ ਸਿੱਧੇ ਰਸਤਿਆਂ ਤੇ ਨਾ ਚੱਲਣ ਤੇ ਉਹ ਆਪਣਾ ਸਿੱਖੀ ਨਾਲ ਜੁੜੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਗੁਰਵਿੰਦਰ ਸਿੰਘ ਜੀ। ਮੈਂ ਸ੍ਰੀ ਅੰਮ੍ਰਿਤਸਰ ਤੋਂ, ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ। ਅੱਜ ਦੇ ਦਿਨ ਖਾਲਸਾ ਸਾਜਨਾ ਦਿਵਸ ਤੇ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਆਏ। ਦਰਸ਼ਨ ਕਰਕੇ ਮਨ ਨੂੰ ਬੜੀ ਖੁਸ਼ੀ ਹੋਈ। ਸੰਗਤਾਂ ਦੇ ਦਰਸ਼ਨ ਕੀਤੇ, ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਅੱਜ ਦਾ ਦਿਨ ਗੁਰੂ ਸਾਹਿਬ ਨੇ ਖਾਲਸਾ ਸਾਜ ਕੇ ਸਿੱਖਾਂ ਲਈ ਇੱਕ ਖਾਸ ਦਿਨ ਨਿਯਤ ਕੀਤਾ ਸੀ ਔਰ ਜੋ ਸਿੱਖ ਜਿਨ੍ਹਾਂ ਨੇ ਅੱਜ ਤੱਕ ਅੰਮ੍ਰਿਤ ਨਹੀਂ ਛਕਿਆ, ਉਹਨਾਂ ਨੂੰ ਵੀ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ ਚਾਹੀਦਾ ਹੈ ਤੇ ਗੁਰੂ ਘਰ ਦੀਆਂ ਖੁਸ਼ੀਆਂ ਲੈਣੀਆਂ ਚਾਹੀਦੀਆਂ ਹਨ।
ਆਤਿਸ਼ਬਾਜ਼ੀ ਕਿਸ ਤਰ੍ਹਾਂ ਦਾ?
ਗੁਰੂ ਘਰ ਗੁਰੂ ਰਾਮਦਾਸ ਪਾਤਸ਼ਾਹ ਦੇ ਅਸਥਾਨ ਤੇ ਆਤਿਸ਼ਬਾਜ਼ੀ ਦਾ ਬੜਾ ਅਲੌਕਿਕ ਨਜ਼ਾਰਾ ਸੀ। ਸੰਗਤਾਂ ਦਾ ਹਜੂਮ ਦੇਖ ਕੇ ਔਰ ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖ ਕੇ ਮਨ ਨੂੰ ਬੜੀ ਖੁਸ਼ੀ ਹੋਈ।
ਅੱਜ ਬਾਰਿਸ਼ ਦੇ ਵਿੱਚ ਵੀ ਕਿੰਨੀ ਕੁ ਸੰਗਤਾਂ ਦਾ ਬਾਰਿਸ਼ ਦੇ ਵਿੱਚ?
ਸੰਗਤਾਂ ਇਸ ਗੱਲ ਨੂੰ ਭੁੱਲੀਆਂ ਹੋਈਆਂ ਹਨ ਕਿ ਬਾਰਿਸ਼ ਹੋ ਰਹੀ ਹੈ, ਲੇਕਿਨ ਸੰਗਤਾਂ ਗੁਰੂ ਘਰ ਦੀ ਖੁਸ਼ੀ ਲੈਣ ਲਈ ਹੁੰਮ ਹੁਮਾ ਕੇ ਪਹੁੰਚ ਰਹੀਆਂ ਹਨ।
ਜੀ, ਕਿੱਥੋਂ ਤੁਸੀਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਭਗਤ ਸਿੰਘ ਹੈ ਅਤੇ ਮੈਂ ਸ਼੍ਰੀ ਹਰਿਮੰਦਰ ਸਾਹਿਬ ਆਇਆ ਹਾਂ।
ਅੱਜ ਕੀ ਅਰਦਾਸ, ਅੱਜ ਵਿਸਾਖੀ ਦੇ ਦਿਨ ਤੇ ਕੀ ਅਰਦਾਸ ਬੇਨਤੀ ਹੈ?
ਅੱਜ ਦਾ ਦਿਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਿਆ ਸੀ, ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਤੁਸੀਂ ਸਿੱਖੀ ਸਰੂਪ ਚ ਹੈਗੇ, ਕੁਛ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਅੱਜ ਦਾ ਦਿਨ ਅੰਮ੍ਰਿਤ ਛਕਣਾ ਚਾਹੀਦਾ ਹੈ। ਜੋ ਨਹੀਂ ਛਕਦੇ, ਉਹਨਾਂ ਨੂੰ ਛਕਣਾ ਚਾਹੀਦਾ ਹੈ ਅਤੇ ਸਾਨੂੰ ਗੁਰਦੁਆਰੇ ਆ ਕੇ ਪਾਠ ਕਰਨਾ ਚਾਹੀਦਾ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਰਨੈਲ ਸਿੰਘ ਅੱਜ ਮਹਾਨ ਦਿਹਾੜੇ ਤੇ ਗੁਰੂ ਸਾਹਿਬ ਜੀ ਕੋਲ ਬਖਸ਼ਿਸ਼ਾਂ ਪ੍ਰਾਪਤ ਕਰਨ ਵਾਸਤੇ, ਅਸੀਸਾਂ ਲੈਣ ਵਾਸਤੇ ਸ੍ਰੀ ਹਰਿਮੰਦਰ ਸਾਹਿਬ ਪਹੁੰਚਿਆ ਹੈ।
ਅੱਜ ਐਡਾ ਮਹਾਨ ਦਿਹਾੜਾ ਹੈ। ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਬਣਾ ਕੇ ਖਾਲਸਾ ਜੋ ਹੈ ਪੰਥ, ਉਹਦੀ ਸਿਰਜਣਾ ਕੀਤੀ। ਪੰਜ ਪਿਆਰੇ ਜਿਨ੍ਹਾਂ ਨੂੰ ਅਨੰਦਪੁਰ ਸਾਹਿਬ ਵਿਖੇ ਅੰਮ੍ਰਿਤ ਛਕਾ ਕੇ ਅੱਜ ਦੇ ਦਿਨ ਜੋ ਹੈ ਖਾਲਸਾ ਦਿਵਸ ਦੀ ਸਾਜਨਾ ਕੀਤੀ। ਮੁੜ ਕੇ ਪ੍ਰਥਾ ਚਲਾਤੀ ਕਿ ਉਹਨਾਂ ਪੰਜਾਂ ਪਿਆਰਿਆਂ ਕੋਲੋਂ ਮਹਾਰਾਜ ਜੀ ਨੇ ਆਪ ਹੀ ਅੰਮ੍ਰਿਤ ਛਕਿਆ। ਅੰਮ੍ਰਿਤ ਛਕ ਕੇ ਪ੍ਰਥਾ ਚਲਾਤੀ ਕਿ ਅੱਜ ਤੋਂ ਬਾਅਦ ਜੋ ਪੰਜ ਪਿਆਰੇ ਹੀ ਹਨ, ਉਹੋ ਹੀ ਜੋ ਹੈ ਸਾਰੇ ਪ੍ਰਚਾਰ ਕਰਨਗੇ। ਸੋ ਅੰਮ੍ਰਿਤ ਦਾ ਪ੍ਰਸਾਰ ਇਸ ਢੰਗ ਨਾਲ ਕੀਤਾ ਹੈ ਕਿ ਪੂਰੇ ਸੰਸਾਰ ਭਰ ਦੇ ਵਿੱਚ ਜੋ ਹੈ ਸਿੱਖਾਂ ਨੂੰ ਜੋ ਹੈ ਇਹ ਇੱਕ ਨਵੀਂ ਮਰਿਆਦਾ ਦਿੱਤੀ ਅਤੇ ਨਵੀਂ ਰੂਹ ਫੂਕ ਦਿੱਤੀ। ਜੋ ਅੰਮ੍ਰਿਤ ਛਕ ਲੈਂਦਾ ਹੈ, ਪੰਜ ਬਾਣੀਆਂ ਦਾ ਧਾਰਨੀ ਹੋ ਜਾਂਦਾ ਹੈ ਅਤੇ ਗੁਰੂ ਘਰ ਨਾਲ ਬਹੁਤ ਪਿਆਰ ਕਰਦਾ ਹੈ। ਇਸੇ ਖੁਸ਼ੀ ਅੰਦਰ ਅੱਜ ਜੋ ਹੈ ਸ੍ਰੀ ਹਰਿਮੰਦਰ ਸਾਹਿਬ ਵਿਖੇ ਬਹੁਤ ਭਾਰੀ ਜੋ ਹੈ ਲਾਈਟਿੰਗ ਕੀਤੀ ਗਈ ਹੈ ਅਤੇ ਆਤਿਸ਼ਬਾਜ਼ੀ ਦਾ ਪ੍ਰਬੰਧ ਕੀਤਾ ਗਿਆ ਹੈ। ਆਤਿਸ਼ਬਾਜ਼ੀ ਚੱਲ ਰਹੀ ਹੈ। ਜੋ ਆਤਿਸ਼ਬਾਜ਼ੀ ਚੱਲ ਰਹੀ ਹੈ, ਪੋਲੂਸ਼ਨ ਰਹਿਤ ਹੈ। ਪੋਲੂਸ਼ਨ ਰਹਿਤ ਆਤਿਸ਼ਬਾਜ਼ੀ ਦਾ ਮਤਲਬ ਹੈ ਕਿ ਵਾਤਾਵਰਨ ਦਾ ਵੀ ਧਿਆਨ ਰੱਖਿਆ ਜਾਵੇ। ਜਿੱਥੇ ਅੱਜ ਕੱਲ੍ਹ ਸੰਗਤਾਂ, ਗੁਰੂ ਨਾਨਕ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਹਦੇ ਅਨੁਸਾਰ ਹੀ ਜੋ ਹੈ ਸਿੱਖ ਕੌਮ ਚੱਲਦੀ ਹੈ ਅਤੇ ਹਰ ਵੇਲੇ ਧਿਆਨ ਰੱਖਦੀ ਹੈ ਕਿ ਕੁਦਰਤ ਦਾ ਕੋਈ ਨੁਕਸਾਨ ਨਾ ਹੋਵੇ। ਤੇ ਜੇ ਮਾਨਵਾਂ ਦੀ ਸੇਵਾ ਵਾਲੀ ਗੱਲ ਕਰੀਏ, ਕੋਈ ਕਹਿਣੀ ਕਥਨੀ 'ਚ ਫਰਕ ਨਹੀਂ ਹੈ। ਇੱਥੇ ਜੋ ਵੀ ਆਂਦਾ ਹੈ, ਗੁਰੂ ਕਾ ਲੰਗਰ ਹਰ ਵੇਲੇ 24 ਘੰਟੇ ਲੰਗਰ ਚੱਲਦਾ ਹੈ। ਜਿੱਥੇ ਜੋ ਹੈ ਗੁਰਬਾਣੀ ਦਾ ਕੀਰਤਨ ਚੱਲਦਾ ਹੈ, ਉਹ ਆਤਮਿਕ ਖੁਰਾਕ ਸਾਨੂੰ ਦਿੰਦਾ ਹੈ ਅਤੇ ਜੋ ਸਾਨੂੰ ਸਰੀਰ ਵਾਸਤੇ ਜੋ ਜ਼ਰੂਰਤ ਹੈ, ਅਸੀਂ ਲੰਗਰ 'ਚ ਜਾ ਸਕਦੇ ਹਾਂ। ਗੁਰੂ ਰਾਮਦਾਸ ਦਾ ਘਰ ਐਸਾ ਹੈ ਜਿੱਥੇ ਹੈ ਕੋਈ ਵੀ ਅੰਮ੍ਰਿਤਸਰ ਸ਼ਹਿਰ ਉਹਨਾਂ ਨੇ ਵਸਾਇਆ ਤੇ ਉਹਨਾਂ ਦੇ ਵਸੇ ਸ਼ਹਿਰ 'ਚ ਕੋਈ ਬੰਦਾ ਰਾਤ ਨੂੰ ਭੁੱਖਾ ਨਹੀਂ ਸੌਂਦਾ। ਤੋ ਉਸ ਘਰ ਦੀ ਵਡਿਆਈ ਹੈ। ਕਹੋ ਨਾਨਕ ਸਭ ਤੇਰੀ ਵਡਿਆਈ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਗੁਰੂ ਰਾਮਦਾਸ ਜੀ ਨੂੰ ਯਾਦ ਕਰੀਏ ਤੇ ਕੋਈ ਕਾਰਜ ਸਾਡਾ ਜੋ ਹੈ ਇਹੋ ਜਿਹਾ ਕਾਰਜ ਨਹੀਂ ਹੋਏਗਾ ਜੋ ਕਿ ਨਾ ਸਵਾਰਿਆ ਜਾਵੇ। ਤੋ ਮੈਂ ਬਾਬਾ ਦੀ ਕਿਰਪਾ ਦੁਆਰਾ ਸ਼ਹੀਦਾਂ ਸਾਹਿਬ ਵਿਖੇ ਛੋਟੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਦਾ ਉਪਰਾਲਾ ਕਰਦਾ ਹਾਂ। ਗੁਰੂ ਸਾਹਿਬ ਦੀ ਕਿਰਪਾ ਦੁਆਰਾ ਬੱਚਿਆਂ ਨੂੰ ਜੋ ਹੈ ਇਹ ਕਿਹਾ ਜਾਂਦਾ ਹੈ ਕਿ ਸਕੂਲ ਜਾਣ ਲੱਗਿਆ ਸਵੇਰੇ ਤੁਸੀਂ ਕਹੋ ਪੰਜ ਵਾਰੀ ਕਹੋ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਗੁਰੂ ਦਾ ਨਾਮ ਜਪਦੇ ਆਪਣੇ ਸਕੂਲ 'ਚ ਜਾਓ, ਉੱਥੇ ਜਾ ਕੇ ਜੋ ਹੈ ਗੁਰੂ ਨਾਨਕ ਨੂੰ ਯਾਦ ਕਰੋ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਇਹ ਜੋ ਹੈ ਪਾਠ ਕਰਕੇ ਜਦੋਂ ਆਪਾਂ ਆਪਣੀ ਕਲਾਸ 'ਚ ਜਾਵਾਂਗੇ ਤੇ ਗੁਰੂ ਦੀ ਕਿਰਪਾ ਦੁਆਰਾ ਉੱਥੇ ਜਾ ਕੇ ਫਿਰ ਆਪਾਂ ਨੇ ਇਹ ਯਾਦ ਕਰਨਾ ਹੈ ਕਿ ਗੁਰੂ ਨਾਨਕ ਦਾ ਉਪਦੇਸ਼ ਹੈ, ਮੂੰਹੋਂ ਕੇ ਬੋਲਣ ਬੋਲੀਏ ਜਿਸ ਨੂੰ ਧਰੇ ਪਿਆਰ।
ਜੇ ਇਸ ਆਸ਼ੇ ਅਨੁਸਾਰ ਹੀ ਚੱਲਾਂਗੇ ਤੇ ਸਾਡੇ ਨਾਲ ਸਾਰੀ ਦੁਨੀਆ ਪਿਆਰ ਕਰੇਗੀ। ਜੇ ਦੁਨੀਆ ਪਿਆਰ ਕਰੇਗੀ ਤੇ ਅਸੀਂ ਆਪਣੀ ਪੜ੍ਹਾਈਆਂ 'ਚ ਉੱਚੀਆਂ ਜੋ ਹੈ ਬੁਲੰਦੀਆਂ ਪ੍ਰਾਪਤ ਕਰਾਂਗੇ ਅਤੇ ਜੋ ਹੈ ਵਧੀਆ ਕੌਮ ਦੀ ਸਿਰਜਣਾ ਹੋਵੇਗੀ। ਔਰ ਮੇਰੀ ਅਰਦਾਸ ਹੈ ਗੁਰੂ ਚਰਨਾਂ 'ਚ ਕਿ ਅਸੀਂ ਜੋ ਹੈ ਆਪਣੀਆਂ ਡਿਊਟੀਆਂ ਨੂੰ ਸਮਝੀਏ, ਆਪਣੇ ਛੋਟੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੀਏ ਅਤੇ ਆਸ ਕਰੀਏ ਕਿ ਅਸੀਂ ਇਹਨਾਂ ਦੀ ਠੰਡੀ ਛਾਂ ਮਾਣਾਂਗੇ। ਬਹੁਤ ਬਹੁਤ ਵਧਾਈ ਖਾਲਸਾ ਸਾਜਨਾ ਦਿਵਸ ਦੀ ਆਪ ਸੰਗਤਾਂ ਨੂੰ ਤੇ ਆਪ ਜੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹੁੰਦੀ ਉਹਨਾਂ ਨੂੰ ਤਾਕਤ ਬਖਸ਼ਣ ਤੇ ਬਾਹਰ ਅੰਦਰ ਜਾਂਦੇ ਆ, ਪੁੱਠੇ ਸਿੱਧੇ ਰਸਤਿਆਂ ਤੇ ਨਾ ਚੱਲਣ ਤੇ ਉਹ ਆਪਣਾ ਸਿੱਖੀ ਨਾਲ ਜੁੜੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਗੁਰਵਿੰਦਰ ਸਿੰਘ ਜੀ। ਮੈਂ ਸ੍ਰੀ ਅੰਮ੍ਰਿਤਸਰ ਤੋਂ, ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ। ਅੱਜ ਦੇ ਦਿਨ ਖਾਲਸਾ ਸਾਜਨਾ ਦਿਵਸ ਤੇ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਆਏ। ਦਰਸ਼ਨ ਕਰਕੇ ਮਨ ਨੂੰ ਬੜੀ ਖੁਸ਼ੀ ਹੋਈ। ਸੰਗਤਾਂ ਦੇ ਦਰਸ਼ਨ ਕੀਤੇ, ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਅੱਜ ਦਾ ਦਿਨ ਗੁਰੂ ਸਾਹਿਬ ਨੇ ਖਾਲਸਾ ਸਾਜ ਕੇ ਸਿੱਖਾਂ ਲਈ ਇੱਕ ਖਾਸ ਦਿਨ ਨਿਯਤ ਕੀਤਾ ਸੀ ਔਰ ਜੋ ਸਿੱਖ ਜਿਨ੍ਹਾਂ ਨੇ ਅੱਜ ਤੱਕ ਅੰਮ੍ਰਿਤ ਨਹੀਂ ਛਕਿਆ, ਉਹਨਾਂ ਨੂੰ ਵੀ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ ਚਾਹੀਦਾ ਹੈ ਤੇ ਗੁਰੂ ਘਰ ਦੀਆਂ ਖੁਸ਼ੀਆਂ ਲੈਣੀਆਂ ਚਾਹੀਦੀਆਂ ਹਨ।
ਆਤਿਸ਼ਬਾਜ਼ੀ ਕਿਸ ਤਰ੍ਹਾਂ ਦਾ?
ਗੁਰੂ ਘਰ ਗੁਰੂ ਰਾਮਦਾਸ ਪਾਤਸ਼ਾਹ ਦੇ ਅਸਥਾਨ ਤੇ ਆਤਿਸ਼ਬਾਜ਼ੀ ਦਾ ਬੜਾ ਅਲੌਕਿਕ ਨਜ਼ਾਰਾ ਸੀ। ਸੰਗਤਾਂ ਦਾ ਹਜੂਮ ਦੇਖ ਕੇ ਔਰ ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖ ਕੇ ਮਨ ਨੂੰ ਬੜੀ ਖੁਸ਼ੀ ਹੋਈ।
ਅੱਜ ਬਾਰਿਸ਼ ਦੇ ਵਿੱਚ ਵੀ ਕਿੰਨੀ ਕੁ ਸੰਗਤਾਂ ਦਾ ਬਾਰਿਸ਼ ਦੇ ਵਿੱਚ?
ਸੰਗਤਾਂ ਇਸ ਗੱਲ ਨੂੰ ਭੁੱਲੀਆਂ ਹੋਈਆਂ ਹਨ ਕਿ ਬਾਰਿਸ਼ ਹੋ ਰਹੀ ਹੈ, ਲੇਕਿਨ ਸੰਗਤਾਂ ਗੁਰੂ ਘਰ ਦੀ ਖੁਸ਼ੀ ਲੈਣ ਲਈ ਹੁੰਮ ਹੁਮਾ ਕੇ ਪਹੁੰਚ ਰਹੀਆਂ ਹਨ।
ਜੀ, ਕਿੱਥੋਂ ਤੁਸੀਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਭਗਤ ਸਿੰਘ ਹੈ ਅਤੇ ਮੈਂ ਸ਼੍ਰੀ ਹਰਿਮੰਦਰ ਸਾਹਿਬ ਆਇਆ ਹਾਂ।
ਅੱਜ ਕੀ ਅਰਦਾਸ, ਅੱਜ ਵਿਸਾਖੀ ਦੇ ਦਿਨ ਤੇ ਕੀ ਅਰਦਾਸ ਬੇਨਤੀ ਹੈ?
ਅੱਜ ਦਾ ਦਿਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਿਆ ਸੀ, ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਤੁਸੀਂ ਸਿੱਖੀ ਸਰੂਪ ਚ ਹੈਗੇ, ਕੁਛ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਅੱਜ ਦਾ ਦਿਨ ਅੰਮ੍ਰਿਤ ਛਕਣਾ ਚਾਹੀਦਾ ਹੈ। ਜੋ ਨਹੀਂ ਛਕਦੇ ਉਹਨਾਂ ਨੂੰ ਛਕਣਾ ਚਾਹੀਦਾ ਹੈ ਅਤੇ ਸਾਨੂੰ ਗੁਰਦੁਆਰੇ ਆ ਕੇ ਪਾਠ ਕਰਨਾ ਚਾਹੀਦਾ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਰਨੈਲ ਸਿੰਘ ਅੱਜ ਮਹਾਨ ਦਿਹਾੜੇ ਤੇ ਗੁਰੂ ਸਾਹਿਬ ਜੀ ਕੋਲ ਬਖਸ਼ਿਸ਼ਾਂ ਪ੍ਰਾਪਤ ਕਰਨ ਵਾਸਤੇ, ਅਸੀਸਾਂ ਲੈਣ ਵਾਸਤੇ ਸ੍ਰੀ ਹਰਿਮੰਦਰ ਸਾਹਿਬ ਪਹੁੰਚਿਆ ਹੈ।
ਅੱਜ ਐਡਾ ਮਹਾਨ ਦਿਹਾੜਾ ਹੈ। ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਬਣਾ ਕੇ ਖਾਲਸਾ ਜੋ ਹੈ ਪੰਥ, ਉਹਦੀ ਸਿਰਜਣਾ ਕੀਤੀ। ਪੰਜ ਪਿਆਰੇ ਜਿਨ੍ਹਾਂ ਨੂੰ ਅਨੰਦਪੁਰ ਸਾਹਿਬ ਵਿਖੇ ਅੰਮ੍ਰਿਤ ਛਕਾ ਕੇ ਅੱਜ ਦੇ ਦਿਨ ਜੋ ਹੈ ਖਾਲਸਾ ਦਿਵਸ ਦੀ ਸਾਜਨਾ ਕੀਤੀ। ਮੁੜ ਕੇ ਪ੍ਰਥਾ ਚਲਾਤੀ ਕਿ ਉਹਨਾਂ ਪੰਜਾਂ ਪਿਆਰਿਆਂ ਕੋਲੋਂ ਮਹਾਰਾਜ ਜੀ ਨੇ ਆਪ ਹੀ ਅੰਮ੍ਰਿਤ ਛਕਿਆ। ਅੰਮ੍ਰਿਤ ਛਕ ਕੇ ਪ੍ਰਥਾ ਚਲਾਤੀ ਕਿ ਅੱਜ ਤੋਂ ਬਾਅਦ ਜੋ ਪੰਜ ਪਿਆਰੇ ਹੀ ਹਨ, ਉਹੋ ਹੀ ਜੋ ਹੈ ਸਾਰੇ ਪ੍ਰਚਾਰ ਕਰਨਗੇ। ਸੋ ਅੰਮ੍ਰਿਤ ਦਾ ਪ੍ਰਸਾਰ ਇਸ ਢੰਗ ਨਾਲ ਕੀਤਾ ਹੈ ਕਿ ਪੂਰੇ ਸੰਸਾਰ ਭਰ ਦੇ ਵਿੱਚ ਜੋ ਹੈ ਸਿੱਖਾਂ ਨੂੰ ਜੋ ਹੈ ਇਹ ਇੱਕ ਨਵੀਂ ਮਰਿਆਦਾ ਦਿੱਤੀ ਅਤੇ ਨਵੀਂ ਰੂਹ ਫੂਕ ਦਿੱਤੀ। ਜੋ ਅੰਮ੍ਰਿਤ ਛਕ ਲੈਂਦਾ ਹੈ, ਪੰਜ ਬਾਣੀਆਂ ਦਾ ਧਾਰਨੀ ਹੋ ਜਾਂਦਾ ਹੈ ਅਤੇ ਗੁਰੂ ਘਰ ਨਾਲ ਬਹੁਤ ਪਿਆਰ ਕਰਦਾ ਹੈ। ਇਸੇ ਖੁਸ਼ੀ ਅੰਦਰ ਅੱਜ ਜੋ ਹੈ ਸ੍ਰੀ ਹਰਿਮੰਦਰ ਸਾਹਿਬ ਵਿਖੇ ਬਹੁਤ ਭਾਰੀ ਜੋ ਹੈ ਲਾਈਟਿੰਗ ਕੀਤੀ ਗਈ ਹੈ ਅਤੇ ਆਤਿਸ਼ਬਾਜ਼ੀ ਦਾ ਪ੍ਰਬੰਧ ਕੀਤਾ ਗਿਆ ਹੈ। ਆਤਿਸ਼ਬਾਜ਼ੀ ਚੱਲ ਰਹੀ ਹੈ। ਜੋ ਆਤਿਸ਼ਬਾਜ਼ੀ ਚੱਲ ਰਹੀ ਹੈ, ਪੋਲੂਸ਼ਨ ਰਹਿਤ ਹੈ। ਪੋਲੂਸ਼ਨ ਰਹਿਤ ਆਤਿਸ਼ਬਾਜ਼ੀ ਦਾ ਮਤਲਬ ਹੈ ਕਿ ਵਾਤਾਵਰਨ ਦਾ ਵੀ ਧਿਆਨ ਰੱਖਿਆ ਜਾਵੇ। ਜਿੱਥੇ ਅੱਜ ਕੱਲ੍ਹ ਸੰਗਤਾਂ, ਗੁਰੂ ਨਾਨਕ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਹਦੇ ਅਨੁਸਾਰ ਹੀ ਜੋ ਹੈ ਸਿੱਖ ਕੌਮ ਚੱਲਦੀ ਹੈ ਅਤੇ ਹਰ ਵੇਲੇ ਧਿਆਨ ਰੱਖਦੀ ਹੈ ਕਿ ਕੁਦਰਤ ਦਾ ਕੋਈ ਨੁਕਸਾਨ ਨਾ ਹੋਵੇ। ਤੇ ਜੇ ਮਾਨਵਾਂ ਦੀ ਸੇਵਾ ਵਾਲੀ ਗੱਲ ਕਰੀਏ, ਕੋਈ ਕਹਿਣੀ ਕਥਨੀ 'ਚ ਫਰਕ ਨਹੀਂ ਹੈ। ਇੱਥੇ ਜੋ ਵੀ ਆਂਦਾ ਹੈ, ਗੁਰੂ ਕਾ ਲੰਗਰ ਹਰ ਵੇਲੇ 24 ਘੰਟੇ ਲੰਗਰ ਚੱਲਦਾ ਹੈ। ਜਿੱਥੇ ਜੋ ਹੈ ਗੁਰਬਾਣੀ ਦਾ ਕੀਰਤਨ ਚੱਲਦਾ ਹੈ, ਉਹ ਆਤਮਿਕ ਖੁਰਾਕ ਸਾਨੂੰ ਦਿੰਦਾ ਹੈ ਅਤੇ ਜੋ ਸਾਨੂੰ ਸਰੀਰ ਵਾਸਤੇ ਜੋ ਜ਼ਰੂਰਤ ਹੈ, ਅਸੀਂ ਲੰਗਰ 'ਚ ਜਾ ਸਕਦੇ ਹਾਂ। ਗੁਰੂ ਰਾਮਦਾਸ ਦਾ ਘਰ ਐਸਾ ਹੈ ਜਿੱਥੇ ਹੈ ਕੋਈ ਵੀ ਅੰਮ੍ਰਿਤਸਰ ਸ਼ਹਿਰ ਉਹਨਾਂ ਨੇ ਵਸਾਇਆ ਤੇ ਉਹਨਾਂ ਦੇ ਵਸੇ ਸ਼ਹਿਰ 'ਚ ਕੋਈ ਬੰਦਾ ਰਾਤ ਨੂੰ ਭੁੱਖਾ ਨਹੀਂ ਸੌਂਦਾ। ਤੋ ਉਸ ਘਰ ਦੀ ਵਡਿਆਈ ਹੈ। ਕਹੋ ਨਾਨਕ ਸਭ ਤੇਰੀ ਵਡਿਆਈ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਗੁਰੂ ਰਾਮਦਾਸ ਜੀ ਨੂੰ ਯਾਦ ਕਰੀਏ ਤੇ ਕੋਈ ਕਾਰਜ ਸਾਡਾ ਜੋ ਹੈ ਇਹੋ ਜਿਹਾ ਕਾਰਜ ਨਹੀਂ ਹੋਏਗਾ ਜੋ ਕਿ ਨਾ ਸਵਾਰਿਆ ਜਾਵੇ। ਤੋ ਮੈਂ ਬਾਬਾ ਦੀ ਕਿਰਪਾ ਦੁਆਰਾ ਸ਼ਹੀਦਾਂ ਸਾਹਿਬ ਵਿਖੇ ਛੋਟੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਦਾ ਉਪਰਾਲਾ ਕਰਦਾ ਹਾਂ। ਗੁਰੂ ਸਾਹਿਬ ਦੀ ਕਿਰਪਾ ਦੁਆਰਾ ਬੱਚਿਆਂ ਨੂੰ ਜੋ ਹੈ ਇਹ ਕਿਹਾ ਜਾਂਦਾ ਹੈ ਕਿ ਸਕੂਲ ਜਾਣ ਲੱਗਿਆ ਸਵੇਰੇ ਤੁਸੀਂ ਕਹੋ ਪੰਜ ਵਾਰੀ ਕਹੋ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਗੁਰੂ ਦਾ ਨਾਮ ਜਪਦੇ ਆਪਣੇ ਸਕੂਲ 'ਚ ਜਾਓ, ਉੱਥੇ ਜਾ ਕੇ ਜੋ ਹੈ ਗੁਰੂ ਨਾਨਕ ਨੂੰ ਯਾਦ ਕਰੋ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਇਹ ਜੋ ਹੈ ਪਾਠ ਕਰਕੇ ਜਦੋਂ ਆਪਾਂ ਆਪਣੀ ਕਲਾਸ 'ਚ ਜਾਵਾਂਗੇ ਤੇ ਗੁਰੂ ਦੀ ਕਿਰਪਾ ਦੁਆਰਾ ਉੱਥੇ ਜਾ ਕੇ ਫਿਰ ਆਪਾਂ ਨੇ ਇਹ ਯਾਦ ਕਰਨਾ ਹੈ ਕਿ ਗੁਰੂ ਨਾਨਕ ਦਾ ਉਪਦੇਸ਼ ਹੈ, ਮੂੰਹੋਂ ਕੇ ਬੋਲਣ ਬੋਲੀਏ, ਜਿਸ ਸੁਣ ਧਰੇ ਪਿਆਰ। ਜੇ ਇਸ ਆਸ਼ੇ ਅਨੁਸਾਰ ਹੀ ਚੱਲਾਂਗੇ ਤੇ ਸਾਡੇ ਨਾਲ ਸਾਰੀ ਦੁਨੀਆ ਪਿਆਰ ਕਰੇਗੀ। ਜੇ ਦੁਨੀਆ ਪਿਆਰ ਕਰੇਗੀ ਤੇ ਅਸੀਂ ਆਪਣੀ ਪੜ੍ਹਾਈਆਂ 'ਚ ਉੱਚੀਆਂ ਜੋ ਹੈ ਬੁਲੰਦੀਆਂ ਪ੍ਰਾਪਤ ਕਰਾਂਗੇ ਅਤੇ ਜੋ ਹੈ ਵਧੀਆ ਕੌਮ ਦੀ ਸਿਰਜਣਾ ਹੋਵੇਗੀ। ਔਰ ਮੇਰੀ ਅਰਦਾਸ ਹੈ ਗੁਰੂ ਚਰਨਾਂ 'ਚ ਕਿ ਅਸੀਂ ਜੋ ਹੈ ਆਪਣੀਆਂ ਡਿਊਟੀਆਂ ਨੂੰ ਸਮਝੀਏ, ਆਪਣੇ ਛੋਟੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੀਏ ਅਤੇ ਆਸ ਕਰੀਏ ਕਿ ਅਸੀਂ ਇਹਨਾਂ ਦੀ ਠੰਡੀ ਛਾਂ ਮਾਣਾਂਗੇ। ਬਹੁਤ ਬਹੁਤ ਵਧਾਈ ਖਾਲਸਾ ਸਾਜਨਾ ਦਿਵਸ ਦੀ ਆਪ ਸੰਗਤਾਂ ਨੂੰ ਤੇ ਆਪ ਜੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।